ਜੇ ਰਾਹਾਂ ਵਿੱਚ ਬੰਦਿਆਂ ਦੇ ਮੂੰਹਾਂ ਵਾਲੇ ਸ਼ੇਰ ਬਘੇਲੇ ਨਾ ਹੁੰਦੇ ਤਾਂ, ਜੇ ਰਾਹਾਂ ਵਿੱਚ ਬੰਦਿਆਂ ਦੇ ਮੂੰਹਾਂ ਵਾਲੇ ਸ਼ੇਰ ਬਘੇਲੇ ਨਾ ਹੁੰਦੇ ਤਾਂ ਕੁੜੀਆਂ ਵੀ ਜਾ ਸਕਦੀਆਂ ਸੀ ਬਾਬੇ ਨਾਨਕ ਵਾਂਗ ਉਦਾਸੀਆਂ ਤੇ। ਤਾਂ ਕੁੜੀਆਂ ਵੀ ਜਾ ਸਕਦੀਆਂ ਸੀ ਬਾਬੇ ਨਾਨਕ ਵਾਂਗ ਉਦਾਸੀਆਂ ਤੇ। ਤਾਂ ਕੁੜੀਆਂ ਵੀ ਜਾ ਸਕਦੀਆਂ ਸੀ ਗੌਤਮ ਬੁੱਧ ਵਾਂਗ ਨਿਰਵਾਣ ਦੀ ਪ੍ਰਾਪਤੀ ਕਰਨ ਲਈ। ਤਾਂ ਕੁੜੀਆਂ ਵੀ ਜਾ ਸਕਦੀਆਂ ਸੀ ਗੌਤਮ ਬੁੱਧ ਵਾਂਗ ਨਿਰਵਾਣ ਦੀ ਪ੍ਰਾਪਤੀ ਕਰਨ ਲਈ। ਤੇ ਸ਼ਾਇਦ ਉਹਨਾਂ ਰਿਸ਼ੀਆਂ ਵਿੱਚ ਕੋਈ ਰਿਸ਼ਿਕਾ ਵੀ ਹੁੰਦੀ, ਤੇ ਸ਼ਾਇਦ ਉਹਨਾਂ ਸੱਤਾਂ ਰਿਸ਼ੀਆਂ ਵਿੱਚ ਕੋਈ ਰਿਸ਼ਿਕਾ ਵੀ ਹੁੰਦੀ, ਜੇ ਬੰਦਿਆਂ ਦੇ ਮੂੰਹਾਂ ਵਾਲੇ ਸ਼ੇਰ ਬਘੇਲੇ ਨਾ ਹੁੰਦੇ ਤਾਂ। ਤੇ ਜੇ ਰਾਹਾਂ ਵਿੱਚ ਇਹ ਬੰਦਿਆਂ ਦੇ ਮੂੰਹਾਂ ਵਾਲੇ ਸ਼ੇਰ ਬਘੇਲੇ ਨਾ ਹੁੰਦੇ ਤਾਂ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰੇਕ ਸਿੰਘ ਹੈ ਤੇ ਰੀਸੈਂਟਲੀ ਇੱਕ ਨਿਊਜ਼ ਬਹੁਤ ਵਾਇਰਲ ਹੋ ਰਹੀ ਹੈ ਨੇਹਾ ਨਾਮਕ ਇੱਕ ਮੈਰਿਡ ਲੜਕੀ ਦੀ, ਜੋ ਕਿ ਜ਼ਹਿਰ ਦੇ ਨਾਲ ਜਿਨ੍ਹਾਂ ਦੀ ਡੈਥ ਹੋ ਗਈ ਤੇ ਇਲਜ਼ਾਮ ਉਹਨਾਂ ਦੇ ਸਹੁਰੇ ਪਰਿਵਾਰ ਤੇ ਆ ਰਿਹਾ। ਤਾਂ ਜਿਵੇਂ ਕਿ ਆਪਾਂ ਕਵਿਤਾ ਦੇ ਵਿੱਚ ਦੇਖਿਆ ਕਿ ਜੇ ਬੰਦਿਆਂ ਦੇ ਮੂੰਹਾਂ ਵਾਲੇ ਸ਼ੇਰ ਬਘੇਲੇ ਨਾ ਹੁੰਦੇ ਤਾਂ, ਕਿ ਬੰਦਿਆਂ ਦੇ ਰੂਪ ਵਿੱਚ ਅੱਜ ਕੱਲ੍ਹ ਵੀ ਹੈਵਾਨੀਅਤ ਜ਼ਿੰਦਾ ਹੈ, ਇਨਸਾਨੀਅਤ ਸ਼ਰਮਸਾਰ ਹੈ ਇਹੋ ਜਿਹੀਆਂ ਖਬਰਾਂ ਤੇ ਕਿ 5 ਮਹੀਨੇ ਮੈਰਿਜ ਨੂੰ ਹੋਏ ਆ ਤੇ ਇੰਨਾ ਪ੍ਰੈਸ਼ਰ ਉਹਨਾਂ ਦੀ ਫੈਮਿਲੀ ਵੱਲੋਂ ਉਹਨਾਂ ਨੂੰ, ਉਹਨਾਂ ਦੇ ਧਰਮ ਨੂੰ ਇੰਟਰਨਲੀ, ਜੋ ਕਿ ਉਹਨਾਂ ਦੀ ਆਤਮਾ ਦਾ ਧਰਮ ਹੈ ਕਿ ਉਹਨਾਂ ਨੇ ਸਿੱਖੀ ਨੂੰ ਅਪਣਾਇਆ ਵਿਆ ਸੀ, ਨਿਤਨੇਮ ਕਰਦੇ ਸੀ, ਉਹਨਾਂ ਤੇ ਇੰਨਾ ਕੀ ਪ੍ਰੈਸ਼ਰ ਬਿਲਡ ਕੀਤਾ ਜਾਂਦਾ ਹੈ। ਹਾਲੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਉਹਨਾਂ ਦੀ ਬਾਡੀ ਚੋਂ 1.5 ਬੋਤਲ ਜ਼ਹਿਰ ਦੀ ਬਰਾਮਦ ਹੋਈ ਹੈ। ਨੇਹਾ ਨਾਮਕ ਜੋ ਲੜਕੀ ਹੈ, ਇੰਸਟਾਗ੍ਰਾਮ ਤੇ ਵਾਇਰਲ ਹੋ ਰਹੀ ਹੈ ਉਹਨਾਂ ਦੀ ਪੋਸਟ, ਸਹੁਰੇ ਪਰਿਵਾਰ ਤੇ ਇਲਜ਼ਾਮ ਹੈ। ਤਾਂ ਦੇਖੋ ਕਿ ਇਹ ਹੈਵਾਨੀਅਤ ਹਜੇ ਵੀ ਇਨਸਾਨਾਂ ਦੇ ਵਿੱਚ ਭਰੀ ਹੋਈ ਆ ਕਿ ਕਿਸੇ ਦੀ ਹੱਸਦੀ ਖੇਡਦੀ, ਕਿਸੇ ਦੇ ਧੀ ਦੀ ਹੱਸਦੀ ਖੇਡਦੀ ਜ਼ਿੰਦਗੀ ਬਰਬਾਦ ਕਰਨ ਲਈ ਹਜੇ ਵੀ ਲੋਕ ਕਾਇਮ ਆ ਇਹਨਾਂ ਚੀਜ਼ਾਂ ਤੇ। 2025 ਆ ਗਿਆ, ਟੈਕਨੋਲੋਜੀ ਦਾ ਜ਼ਮਾਨਾ, ਪਰ ਫਿਰ ਵੀ ਇਨਸਾਨ ਦੇਖੋ ਕਿ ਮੈਨੇਜ ਕਰਨ ਦੀ ਕੋਸ਼ਿਸ਼ ਕਰਦਾ। ਚਾਹੇ ਬਹੁਤ ਵਾਰੀ ਹੁੰਦਾ ਕਿ ਇਨਸਾਨ ਦੀ ਮਜਬੂਰੀ ਹੁੰਦੀ, ਚਾਹੇ ਕਿ ਉਹ ਜਿਵੇਂ ਕਿ ਸਹੁਰਾ ਪਰਿਵਾਰ ਤੇ ਇੱਥੇ ਤਾਂ ਉਹ ਜੋ ਲੜਕੀ ਹੈ ਉਹ ਆਪਣਾ ਘਰ ਬੰਨਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹਾਲੇ 5 ਮਹੀਨੇ ਉਹਦੇ ਵਿਆਹ ਨੂੰ ਹੋਇਆ, ਜੋ ਸ਼ਿਕਾਇਤ ਕਰੇਗੀ ਕਿਸੇ ਨੂੰ ਜਾਂ ਉਹ ਦੱਸਣ ਦੀ ਕੋਸ਼ਿਸ਼ ਕਰੇਗੀ ਤਾਂ ਲੋਕ ਕਹਿਣਗੇ ਕਿ ਹਾਲੇ ਇੰਨਾ ਥੋੜ੍ਹਾ ਟਾਈਮ ਤਾਂ ਤੇਰੀ ਮੈਰਿਜ ਨੂੰ ਹੋਇਆ ਤੇ ਤੂੰ ਆਹ ਚਾਲ ਚੱਲਣ ਵੀ ਸ਼ੁਰੂ ਕਰਤੇ। ਸ਼ਾਇਦ ਬਲੇਮ ਉਸ 'ਤੇ ਖੁਦ 'ਤੇ ਨਾ ਆਵੇ, ਇਸ ਡਰ ਤੋਂ ਉਹ ਇਹ ਗੱਲਾਂ ਕਿਸੇ ਨਾਲ ਸ਼ੇਅਰ ਨਹੀਂ ਕਰਦੀ, ਪ੍ਰੈਸ਼ਰ ਰੱਖਦੀ ਆ ਤੇ ਕੋਸ਼ਿਸ਼ ਕਰਦੀ ਆ ਕਿ ਹੌਲੀ ਹੌਲੀ ਉਹ ਸਾਰਾ ਕੁਝ ਹੈਂਡਲ ਕਰ ਲੇਗੀ, ਪਰ ਹੈਂਡਲ ਨਹੀਂ ਹੁੰਦਾ। ਅੰਤ ਇਸ ਕਹਾਣੀ ਦਾ ਕਿੰਨਾ ਬੁਰਾ ਹੁੰਦਾ ਕਿ ਕਿਸੇ ਦੀ ਧੀ ਦੀ ਹੱਸਦੀ ਖੇਡਦੀ ਜ਼ਿੰਦਗੀ ਹੈਵਾਨ ਲੋਕਾਂ ਵੱਲੋਂ ਬਰਬਾਦ ਕਰ ਦਿੱਤੀ ਜਾਂਦੀ ਹੈ। ਇਹ ਕਿਸੇ ਇੱਕ ਨੇਹਾ ਦੀ ਕਹਾਣੀ ਨਹੀਂ ਹੈ, ਇਹ ਬਹੁਤ ਸਾਰੀ ਨੇਹਾ ਦੀਆਂ ਸਟੋਰੀਜ਼ ਹੈਗੀਆਂ। ਪਹਿਲਾਂ ਦਾਜ ਦਹੇਜ ਪਿੱਛੇ ਐਵੇਂ ਦਾ ਕੁਛ ਕੀਤਾ ਜਾਂਦਾ ਸੀ, ਫਿਰ ਭਰੂਣ ਹੱਤਿਆ ਵੀ ਇਸੇ ਦਾ ਇੱਕ ਅੰਗ ਆ। ਤੇ ਹੁਣ ਕਿਸੇ ਦੇ ਧਰਮ ਨੂੰ ਲੈ ਕੇ, ਜੇ ਅਗਰ ਉਹਨੇ ਸਿੱਖੀ ਧਰਮ ਅਪਣਾ ਰੱਖਿਆ, ਅੱਜ ਕੱਲ੍ਹ ਵੀ ਨਾਰਮਲ ਘਰਾਂ 'ਚ ਹੁੰਦਾ ਕਿ ਕੁਛ ਕੁੜੀਆਂ ਨਹੀਂ ਮਤਲਬ ਕਿ ਮੀਟ ਬਣਾਉਂਦੀਆਂ ਜਾਂ ਕੰਜ਼ਿਊਮ ਕਰਦੀਆਂ, ਤਾਂ ਸਹੁਰੇ ਪਰਿਵਾਰ ਵੱਲੋਂ ਉਹਨਾਂ ਨੂੰ ਝੇਪ ਦੇ ਨਾਲ ਕਰਨਾ ਪੈਂਦਾ ਜਾਂ ਉਹ ਭਾਂਡੇ ਮਾਂਜਣ ਦੀ ਕੋਸ਼ਿਸ਼, ਭਾਂਡੇ ਮਾਂਜ ਦਿੰਦੀਆਂ ਮੀਟ ਸ਼ਰਾਬ ਵਾਲੇ ਤੇ, ਪਰ ਉਹ ਖਾਂਦੀਆਂ ਨਹੀਂ, ਆਂਡੇ ਬਣਾ ਦਿੰਦੀਆਂ, ਮੀਟ ਬਣਾ ਲੈਂਦੀਆਂ। ਤਾਂ ਦੇਖੋ ਤੁਸੀਂ, ਇੱਕ ਬੰਦਾ ਜਿਸ ਦੀ ਕਿ ਆਸਥਾ ਤੇ ਹਾਲਾਂਕਿ ਉਹਨੂੰ ਟੱਚ ਕਰਨ ਦੇ ਨਾਲ ਉਹ ਮੂੰਹ 'ਚ ਨਹੀਂ ਜਾਏਗਾ, ਪਰ ਫਿਰ ਵੀ ਉਹ ਬੰਦੇ ਦੀ ਇੰਟਰਨਲ ਲਿਬਰਟੀ ਨੂੰ ਟਾਰਗੇਟ ਕਰਨ ਵਾਲੀ ਚੀਜ਼ ਹੈ। ਨਾ ਚਾਹੁੰਦੇ ਹੋਏ ਵੀ ਕਰਨਾ, ਸਿਰਫ ਆਪਣੀ ਫੈਮਿਲੀ ਦੇ ਨਾਲ ਬਣਾ ਕੇ ਰੱਖਣਾ ਜਾਂ ਸਿਰਫ ਆਪਣੇ ਆਪ ਨੂੰ ਸੰਸਕਾਰੀ ਤੇ ਅੱਛੀ ਪਰਵਰਿਸ਼ ਦਾ ਨਤੀਜਾ ਦਿਖਾਉਣ ਲਈ ਆਪਾਂ ਕਿਤੇ ਵੀ ਪਰਫੋਰਮ ਕਰਦੇ ਹਾਂ, ਕਿਉਂਕਿ ਆਪਾਂ ਜਦੋਂ ਵੀ ਕਿਤੇ ਜਾਂਦੇ ਹਾਂ, ਉੱਥੇ ਆਪਾਂ ਇਕੱਲੇ ਨਹੀਂ ਜਾ ਰਹੇ ਹੁੰਦੇ। ਆਪਾਂ ਆਪਣੇ ਫੈਮਿਲੀ, ਆਪਣਾ ਬੈਕਗਰਾਉਂਡ, ਆਪਣਾ ਪਿੰਡ, ਘਰ ਪਰਿਵਾਰ ਰਿਪਰੈਜ਼ੈਂਟ ਕਰਦੇ ਹਾਂ ਕਿ ਆਪਣੀ ਕਿਹੋ ਜਿਹੀ ਪਰਵਰਿਸ਼ ਹੈ। ਪਰ ਇਸ ਖਬਰ ਨੂੰ ਸੁਣ ਕੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਅੱਜ ਦੇ ਸਮਾਜ ਵਿੱਚ ਤੁਹਾਨੂੰ ਚੁੱਪ ਰਹਿ ਕੇ ਕੋਈ ਤਗਮਾ ਨਹੀਂ ਮਿਲਣਾ, ਸੰਸਕਾਰੀ ਬਣ ਕੇ ਕੁਛ ਨਹੀਂ ਮਿਲਣਾ। ਸੰਸਕਾਰ ਉਹ ਨਹੀਂ ਹੁੰਦੇ ਕਿ ਤੁਸੀਂ ਪ੍ਰੈਸ਼ਰ ਸਹੀ ਜਾਓ ਤੇ ਤੰਗੀ ਸਹੀ ਜਾਓ। ਸੰਸਕਾਰ ਹੁੰਦੇ ਆ ਖੁਦ ਲਈ ਖੜਨਾ। ਚੁੱਪ ਰਹਿ ਕੇ ਜ਼ਿਆਦਤੀ ਸਹਿਣਾ ਸੰਸਕਾਰ ਨਹੀਂ ਆ। ਚੁੱਪ ਰਹਿਣ ਨਾਲ ਕੁਝ ਨਹੀਂ ਹੁੰਦਾ। ਜਿਹੜੇ ਗੰਦੇ ਲੋਕ ਆ, ਜਿਨ੍ਹਾਂ ਦੀ ਗੰਦੀ ਸੋਚ ਆ, ਉਹ ਚੁੱਪ ਰਹਿਣ ਦੇ ਨਾਲ ਕਦੇ ਵੀ ਸੁਧਰਨਗੇ ਨਹੀਂ। ਬੀਟ ਕਰਨਾ ਹੁੰਦਾ ਲੋਕਾਂ ਨੂੰ ਇੱਥੇ, ਤੇ ਕਿਸੇ ਦਾ ਟਾਰਗੇਟ ਨਾ ਬਣੋ, ਖਾਸ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ। ਕੋਈ ਵੀ ਇਨਸਾਨ ਆ ਤੁਹਾਡੇ ਧਰਮ ਨੂੰ ਬਰੀਚ ਕਰ ਰਿਹਾ ਜਾਂ ਤੁਹਾਡੀ ਲਾਇਬਰਟੀ ਨੂੰ ਬਰੀਚ ਕਰ ਰਿਹਾ, ਤੁਹਾਡੀ ਆਜ਼ਾਦੀ ਨੂੰ ਬਰੀਚ ਕਰ ਰਿਹਾ, ਚਾਹੇ ਈਵਨ ਤੁਹਾਡੇ ਫੈਮਿਲੀ ਮੈਂਬਰ ਹੀ ਕਿਉਂ ਨਾ, ਜਿਹੜੇ ਇਨਸਾਨ ਤੁਹਾਡੀ ਖੁਸ਼ੀ ਦੇ ਵਿੱਚ ਖੁਸ਼ ਨਹੀਂ, ਉਹ ਤੁਹਾਡੇ ਖੁਸ਼ ਨਹੀਂ ਲੱਗਦੇ। ਤੁਹਾਡੇ ਸੰਸਕਾਰੀ ਹੋਣ ਦਾ ਫਾਇਦਾ ਤਾਂ ਥੋੜ੍ਹੇ ਜਿਹੇ ਬੁਰਾ ਵੀ ਬਣ ਜਾਣਾ ਚਾਹੀਦਾ। ਸੰਸਕਾਰੀ ਹੋਣ ਦਾ ਫਾਇਦਾ ਤਾਂ ਕਿ ਜੇਕਰ ਤੁਹਾਨੂੰ ਵੀ ਸਮਝਿਆ ਜਾਵੇ, ਤੇ ਜੇ ਅਗਰ ਉਸ ਚੀਜ਼ ਦਾ ਤੁਹਾਡੇ ਤੇ ਪ੍ਰੈਸ਼ਰ ਹੀ ਰਹੂਗਾ, ਐਵੇਂ ਦੇ ਹੈਵਾਨ ਤੁਹਾਨੂੰ ਢਾਉਣ ਲਈ ਅੱਗੇ ਆਉਂਦੇ ਰਹਿਣਗੇ, ਤਾਂ ਸੰਸਕਾਰਾਂ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ। ਲੋੜ ਪੈਣ ਤੇ ਸਾਰਾ ਕੁਝ ਕਰਨਾ ਪੈਂਦਾ। ਇਸ ਦੇ ਸਸ਼ਕਤ ਜੋ ਐਗਜ਼ਾਮਪਲ ਹੈਗੇ ਆ, ਉਹ ਹੈ ਕਿ ਜ਼ਮਾਨੇ ਦੇ ਹਿਸਾਬ ਨਾਲ ਬਦਲਣਾ ਚਾਹੀਦਾ। ਜੇ ਅਗਰ ਆਪਾਂ ਉਹੀ ਇੱਕ ਸੋਚ ਨੂੰ ਲੈ ਕੇ ਚੁੱਪ ਰਵਾਂਗੇ, ਆਪਣੇ ਆਪ ਤੇ ਪ੍ਰੈਸ਼ਰ ਬਣਾਈ ਜਾਵਾਂਗੇ, ਤਾਂ ਉਹ ਹੋ ਸਕਦਾ ਆਪਾਂ ਨੂੰ ਵੀ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਤੇ ਆਪਣੀ ਆਜ਼ਾਦੀ ਤੇ ਗਲਤ ਪ੍ਰਭਾਵ ਪਾਵੇ ਉਹ ਚੀਜ਼। ਤਾਂ ਖਬਰ ਬਾਰੇ ਤਾਂ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ ਹੋਣਾ ਕਿ ਨੇਹਾ ਨਾਮਕ ਕੁੜੀ ਹੈ ਜੋ ਕਿ ਹਿਮਾਚਲ ਦੀ ਰਹਿਣ ਵਾਲੀ ਹੈ। 5 ਮਹੀਨੇ ਪਹਿਲਾਂ ਉਹਨਾਂ ਦੀ ਮੈਰਿਜ ਹੁੰਦੀ ਆ ਤੇ ਕੁਝ ਧਾਰਮਿਕ ਵਿਵਾਦ ਸੀ, ਕਿਉਂਕਿ ਨੇਹਾ ਨੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਉਹਦੇ ਸਹੁਰੇ ਪਰਿਵਾਰ ਵੱਲੋਂ ਉਹਨੂੰ ਮੈਰਿਜ ਤੋਂ ਪਹਿਲਾਂ ਤਾਂ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੇ ਰਿਜੈਕਟ ਕਰਤਾ ਕਿ ਮੈਂ ਅੰਮ੍ਰਿਤ ਛਕਿਆ ਹੋਇਆ, ਮੈਂ ਨੱਥ ਨਹੀਂ ਪਾਵਾਂਗੀ। ਪਰ ਮੈਰਿਜ ਦੇ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਕੋਕਾ ਤੱਕ ਵੀ ਪਵਾ ਦਿੱਤਾ ਗਿਆ। ਤੇ ਜਦੋਂ ਉਹਨਾਂ ਨੂੰ ਬਹੁਤ ਬੁਰੀ ਹਾਲਾਤ ਦੇ ਵਿੱਚ ਨੇਹਾ ਸਰਵਾਈਵ ਕਰ ਰਹੀ ਸੀ, ਤਾਂ ਉਹਦੇ ਪੇਕੇ ਪਰਿਵਾਰ ਇੱਕ ਕਾਲ ਜਾਂਦੀ ਹੈ ਕਿ ਤੁਹਾਡੀ ਬੇਟੀ ਠੀਕ ਨਹੀਂ ਹੈ। ਜਦੋਂ ਜਾਂਦੇ ਆ, ਦੇਖਦੇ ਆ ਕਿ ਨੇਹਾ ਬੇਹੋਸ਼ੀ ਦੀ ਹਾਲਤ ਵਿੱਚ ਬੈੱਡ ਤੇ ਪਈ ਹੋਈ ਹੈ, ਪੰਜੇ ਕਕਾਰ ਉਹਨਾਂ ਦੇ ਉਤਾਰੇ ਵੇ ਆ।
ਤੇ 5 ਕੁ ਮਹੀਨੇ ਵਿਆਹ ਨੂੰ ਹੋਇਆ ਸੀ ਉਹਨਾਂ ਦੇ। ਪਰ ਨੇਹਾ ਕੀ ਕਰ ਰਹੀ ਸੀ? ਨੇਹਾ ਐਡਜਸਟ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਮੇਰੇ ਸਹੁਰੇ ਪਰਿਵਾਰ ਦੇ ਨਾਲ ਕੋਆਰਡੀਨੇਸ਼ਨ ਬਣਾਵਾਂ, ਹੌਲੀ ਹੌਲੀ ਇਹਨਾਂ ਨੂੰ ਸਮਝਾਂ ਤੇ ਜੇ ਮੈਨੂੰ ਵੀ ਝੁਕਣਾ ਪੈ ਰਿਹਾ, ਮੈਂ ਝੁਕੂੰਗੀ ਉੱਥੇ, ਮੈਂ ਨਿਉਂਗੀ ਉੱਥੇ, ਜੇ ਅਗਰ ਮੈਂ ਮੇਰਾ ਘਰ ਵਸਾਉਣਾ ਤੇ ਮੈਂ ਮੇਰੇ ਮਾਪਿਆਂ ਨੂੰ ਲਾਂਭਾ ਨਹੀਂ ਦਵਾਉਂਗੀ। ਪਰ ਉਹਨਾਂ ਹੈਵਾਨਾਂ ਨੇ ਕੀ ਕੀਤਾ, ਕੀ ਕਰਤੂਤ ਕੀਤੀ, ਉਹ ਅੱਜ ਦੇ ਸਮਾਜ ਦੇ ਸਾਹਮਣੇ ਆ। ਇਨਸਾਨੀਅਤ ਸ਼ਰਮਸਾਰ ਆ ਅਜਿਹੀਆਂ ਘਟਨਾਵਾਂ ਤੇ, ਜਿੱਥੇ ਅੱਜ ਵੀ ਔਰਤਾਂ ਜ਼ਿਆਦਤੀ ਸਹਿ ਰਹੀਆਂ, ਜਿੱਥੇ ਅੱਜ ਵੀ ਜ਼ੁਲਮ ਕਾਇਮ ਆ, ਜ਼ਬਰ ਕਾਇਮ ਆ। ਤੇ ਇਨਸਾਫ ਦੀ ਮੰਗ ਕਰ ਰਿਹਾ ਪਰਿਵਾਰ ਤਾਂ, ਹਾਲਾਂਕਿ ਅਰੈਸਟ ਵੀ ਹੋ ਚੁੱਕਿਆ ਉਹਨਾਂ ਦੇ ਫੈਮਿਲੀ ਮੈਂਬਰ ਤੇ 1.5 ਲੀਟਰ ਜ਼ਹਿਰ ਦੀ ਬੋਤਲ ਬਰਾਮਦ ਹੋਈ ਹੈ ਉਹਨਾਂ ਦੀ ਬਾਡੀ 'ਚੋਂ, ਜ਼ਹਿਰ ਪੀਜੀਆਈ ਵੱਲੋਂ ਕੱਢਿਆ ਗਿਆ। 24-25 ਸਾਲ ਉਹਨਾਂ ਦੀ ਏਜ ਦੱਸੀ ਜਾ ਰਹੀ ਹੈ। ਐਡਜਸਟ ਕਰਨ ਦੇ ਪਿੱਛੇ ਪਿੱਛੇ ਕਿੰਨੀ ਬਰੂਟਲੀ ਉਹਨਾਂ ਦਾ, ਕਿਹਾ ਜਾ ਸਕਦਾ ਹੈ ਕਿ ਉਹਨਾਂ ਦਾ ਕਤਲ ਕੀਤਾ ਗਿਆ ਨੇਹਾ ਦਾ। ਤਾਂ ਇੱਥੇ ਇਨਸਾਨੀਅਤ ਨੂੰ ਠੋਡਾ ਹੈ, ਠੋਕਰ ਹੈ ਇਨਸਾਨੀਅਤ ਤੇ, ਅਜਿਹੀ ਇਨਸਾਨੀਅਤ ਤੇ ਕਿ ਜੋ ਕਿ ਕਿਸੇ ਦਾ ਕਤਲੇਆਮ ਕਰਨ ਤੇ ਤੁਲੀ ਹੋਈ ਆ, ਕਿਸੇ ਦੇ ਧਰਮ ਨੂੰ, ਕਿਸੇ ਦੀ ਆਜ਼ਾਦੀ ਨੂੰ ਬਰੀਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਅਗਲਾ ਬੰਦਾ ਸੰਸਕਾਰ ਸਮਝ ਕੇ, ਸਬਰ ਸਮਝ ਕੇ ਉਸ ਚੀਜ਼ ਨੂੰ ਸਹਿ ਰਿਹਾ, ਸਰਵਾਈਵ ਕਰ ਰਿਹਾ। ਤਾਂ ਮੈਂ ਤਾਂ ਇੱਥੇ ਇਹੀ ਕਹਿਣਾ ਚਾਹੂੰਗਾ ਕਿ ਚਾਹੇ ਤਪਸ਼ ਆਖਣ, ਚਾਹੇ ਲੋ ਆਖਣ, ਚਾਹੇ ਤਪਸ਼ ਆਖਣ, ਚਾਹੇ ਲੋ ਆਖਣ, ਤੈਨੂੰ ਇਤਰਾਜ਼ ਕਿਉਂ ਹੋਵੇ? ਅਗਨੀ ਜੁਗਨੂਆਂ ਦੇ ਬਿਆਨ ਦੀ ਮੁਹਤਾਜ ਕਿਉਂ ਹੋਵੇ? ਪਰਿੰਦੇ ਬੇਸੁਰੇ ਸਦੀਆਂ ਤੋਂ ਇਹ ਇਤਰਾਜ਼ ਕਰਦੇ ਨੇ, ਪਰਿੰਦੇ ਬੇਸੁਰੇ ਸਦੀਆਂ ਤੋਂ ਇਹ ਇਤਰਾਜ਼ ਕਰਦੇ ਨੇ ਕਿ ਬਾਗਾਂ ਵਿੱਚ ਕੋਇਲ ਦੀ ਕੋਈ ਆਵਾਜ਼ ਕਿਉਂ ਹੋਵੇ? ਤੂੰ ਇਹਨਾਂ ਸ਼ਿਕਰਿਆਂ ਦੇ ਵਾਸਤੇ ਬਣ ਕੇ ਚੁਣੌਤੀ ਰਹਿ, ਤੂੰ ਇਹਨਾਂ ਸ਼ਿਕਰਿਆਂ ਦੇ ਵਾਸਤੇ ਬਣ ਕੇ ਚੁਣੌਤੀ ਰਹਿ, ਝੁਕੇ ਕਿਉਂ ਸਿਰ ਤੇਰਾ, ਨੀਵੀਂ ਤੇਰੀ ਪਰਵਾਜ਼ ਕਿਉਂ ਹੋਵੇ? ਇਹ ਡਰ ਡਰ ਕੇ ਜੀਣਾ ਛੱਡ, ਬਗਾਵਤ ਕਰ ਤੇ ਟੱਕਰ ਲੈ। ਇਹ ਡਰ ਡਰ ਕੇ ਜੀਣਾ ਛੱਡ, ਬਗਾਵਤ ਕਰ ਤੇ ਟੱਕਰ ਲੈ। ਤੇਰੇ ਹਿੱਸੇ ਦੀ ਦੁਨੀਆ ਤੇ ਕਿਸੇ ਦਾ ਰਾਜ ਕਿਉਂ ਹੋਵੇ? ਹੋਰ ਵੀ ਜੋ ਨੇਹਾ, ਇਹ ਇੱਕ ਨੇਹਾ ਦੀ ਕਹਾਣੀ ਨਹੀਂ, ਬਹੁਤ ਸਾਰੀਆਂ ਨੇਹਾ ਐਵੇਂ ਦੇ ਦਿਨਾਂ ਚੋਂ ਸਰਵਾਈਵ ਕਰ ਰਹੀਆਂ, ਬਹੁਤ ਸਾਰੇ ਮੇਲ ਵੀ ਹੈ ਜੋ ਐਵੇਂ ਦੇ ਦਿਨਾਂ ਚੋਂ ਸਰਵਾਈਵ ਕਰ ਰਹੇ ਆ। ਤਾਂ ਇਹ ਕਵਿਤਾ ਉਹਨਾਂ ਲਈ। ਧੰਨਵਾਦ ਜੀ।